ਕੰਚਨ ਕੁਮਾਰੀ, ਉਹ ਬੀਬੀ ਦੀਆਂ ਰੀਲਾਂ ਜਾਂ ਵੀਡੀਓ ਇਸ ਤਰ੍ਹਾਂ ਦੀਆਂ ਸੀ ਜਿਨ੍ਹਾਂ ਤੇ ਇਤਰਾਜ਼ਯੋਗ ਸ਼ਬਦਾਵਲੀ ਹੁੰਦੀ ਸੀ, ਉਹ ਬਰਦਾਸ਼ਤ ਨਹੀਂ ਕੀਤੀ।
ਸਮਾਜ ਦੇ ਵਿੱਚ ਇੱਕ ਗਿਰਾਵਟ ਆ ਰਹੀ ਹੈ। ਪੈਸੇ ਲਈ ਭਾਵੇਂ ਮਤਲਬ ਨੰਗੇਜ ਆਪਣੇ ਆਪ ਨੂੰ ਪੇਸ਼ ਕਰਨਾ, ਉਹਦੇ ਨਤੀਜੇ ਵਜੋਂ ਇਹ ਇੱਕ ਵੱਡੀ ਜਿਹੜੀ ਘਟਨਾ ਘਟੀ ਹੈ।
ਕੁਝ ਲੋਕ ਕਹਿ ਰਹੇ ਆ ਕਿ ਅੰਮ੍ਰਿਤਪਾਲ ਮਹਿਰੋਂ ਨੇ ਚੰਗਾ ਕੀਤਾ, ਗੰਦ ਖਤਮ ਕਰਨ ਲਈ ਇਹੋ ਜਿਹੇ ਕਦਮ ਚੱਕਣੇ ਪੈਣਗੇ। ਕੁਝ ਲੋਕ ਕਹਿੰਦੇ ਆ ਕਿ ਇਹ ਥੋੜ੍ਹੀ ਹੈ ਕਿ ਕਤਲ ਨਾਲ ਮਸਲਾ ਹੱਲ ਹੋਣਾ ਹੈ, ਤਾਂ ਸਮੁੱਚੇ ਰੂਪ 'ਚ ਹੱਲ ਕਰਨ ਦੀ ਲੋੜ ਹੈ। ਤੁਹਾਨੂੰ ਕੀ ਲੱਗਦਾ, ਅੰਮ੍ਰਿਤਪਾਲ ਮਹਿਰੋਂ ਦਾ ਚੁੱਕਿਆ ਕਦਮ ਠੀਕ ਹੈ, ਵਾਜਬ ਹੈ, ਜਾਂ ਫਿਰ ਕੋਈ ਹੋਰ ਤਰੀਕਾ ਹੋਣਾ ਚਾਹੀਦਾ?
ਮਰਡਰ ਨਾਲ ਇਹ ਮਸਲੇ ਦਾ ਹੱਲ ਹੋਣਾ ਇਹ ਬਿਲਕੁਲ ਦਰੁਸਤ ਨਹੀਂ ਹੈ। ਸੋਸ਼ਲ ਮੀਡੀਆ ਦੇ ਉੱਤੇ ਗੰਦ ਪਰੋਸਿਆ ਜਾ ਰਿਹਾ, ਲੱਚਰਤਾ ਪਰੋਸੀ ਜਾ ਰਹੀ ਆ, ਵੀ ਇਹ ਕਤਲ ਹੋਣ ਨਾਲ ਇਹਦੀ ਸਮਾਪਤੀ ਹੋ ਜੂ, ਮੈਂ ਨਹੀਂ ਸਮਝਦਾ, ਇਹ ਮਤਲਬ ਮੂਰਖਤਾ ਵਾਲੀ ਗੱਲ ਹੈ।
ਤੁਸੀਂ ਖੁਦ ਜਦੋਂ ਕੋਈ ਚੰਗੀ ਤੇ ਸਿਆਣੀ ਗੱਲ ਕਰਦੇ ਹੋ ਕਿ ਇਸ ਤਰ੍ਹਾਂ ਹੋਣਾ ਚਾਹੀਦਾ, ਉਹਨੂੰ ਦੇਖਣ ਵਾਲਿਆਂ ਦੀ ਗਿਣਤੀ ਵੀ ਲੋਕੀ ਫਿਰ ਬਹਾਨਾ ਲਾਉਂਦੇ ਆ ਨਾ ਕਿ ਘੱਟ ਆ, ਅਸੀਂ ਕੋਈ ਚੱਕਵੀਂ ਗੱਲ ਨਹੀਂ ਕਰਦੇ, ਸਾਨੂੰ ਦੇਖਦਾ ਕੋਈ ਨਹੀਂ।
ਇਕੱਲਾ ਇਹ ਨਹੀਂ ਹੈ ਵੀ ਮੋਬਾਈਲ ਤੁਹਾਡੇ ਹੱਥ 'ਚ ਆ ਗਿਆ, ਸੋਸ਼ਲ ਮੀਡੀਆ 'ਤੇ ਜੋ ਤੁਹਾਡੇ ਮੂੰਹ 'ਚ ਆਇਆ ਉਹ ਬੋਲੀ ਜਾਓ। ਇਹ ਸਮਾਜ ਵਾਸਤੇ ਬਹੁਤ ਹੀ ਇੱਕ ਘਾਤਕ ਕੰਮ ਹੈ।
ਸਾਡੇ ਸਮਾਜ ਵਿੱਚ ਬਹੁਤ ਤਰ੍ਹਾਂ ਦੇ ਮੁੱਦੇ ਜਿਹੜੇ ਆ ਕਦੇ ਨਾ ਕਦੇ ਚਰਚਾ ਦਾ ਵਿਸ਼ਾ ਬਣਦੇ ਨੇ, ਪਰ ਇੱਕ ਜਿਹੜੀ ਤਰਾਸਦੀ ਹੁੰਦੀ ਹੈ, ਹਾਦਸਿਆਂ ਦਾ ਸ਼ਿਕਾਰ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ। ਅਹਿਮਦਾਬਾਦ ਦੇ ਵਿੱਚ ਪਲੇਨ ਕ੍ਰੈਸ਼ ਹੁੰਦਾ, ਉਸ ਦੇ ਕਾਰਨ ਤੇ ਹੋਰ ਕਈ ਚੀਜ਼ਾਂ ਦੀ ਪੜਚੋਲ ਕੀਤੀ ਜਾ ਰਹੀ ਹੈ। ਸਿਰਫ ਇੱਕ ਵਿਅਕਤੀ ਆਪਣੀ ਜਾਨ ਬਚਾਉਂਦਾ ਹੈ, ਉਹ ਵੀ ਆਪਣੀ ਮੁਸਤੈਦੀ ਵਰਤਦਿਆਂ, ਬਾਕੀ ਕੀਮਤੀ ਜਾਨਾਂ ਤਬਾਹ ਹੋ ਜਾਂਦੀਆਂ ਨੇ। ਭਾਰਤੀ ਨਾਗਰਿਕ, ਬ੍ਰਿਟਿਸ਼ ਨਾਗਰਿਕ, ਹੋਰ ਬਹੁਤ ਸਾਰੇ ਜਿਹੜੇ ਨੇ ਉੱਥੇ ਸ਼ਿਕਾਰ ਹੋ ਗਏ। ਇਸ ਬਾਰੇ ਵੀ ਗੱਲ ਕਰਾਂਗੇ ਕਿ ਆਖਰਕਾਰ ਅਜਿਹੇ ਹਾਦਸੇ ਵਾਪਰ ਕਿਉਂ ਜਾਂਦੇ ਨੇ ਔਰ ਇਸ ਮਾਮਲੇ ਦੇ ਵਿੱਚ ਹੋਣਾ ਕੀ ਚਾਹੀਦਾ ਹੈ ਕਿ ਕੀਮਤੀ ਜਾਨਾਂ ਨੂੰ ਗਵਾਉਣ ਤੋਂ ਪਹਿਲਾਂ ਹੀ ਇਸ ਤਰ੍ਹਾਂ ਦੇ ਹੀਲੇ ਕੀਤੇ ਜਾਣ ਕਿ ਬਚ ਜਾਣ। ਔਰ ਦੂਜਾ ਮਸਲਾ ਸੋਸ਼ਲ ਮੀਡੀਆ ਦੀ ਵਰਤੋਂ ਦੁਰਵਰਤੋਂ ਨੂੰ ਲੈ ਕੇ, kamal kaur Bhabhi ਨਾਮ ਦੇ ਇੱਕ ਇੰਸਟਾਗ੍ਰਾਮ ਪੇਜ ਤੋਂ ਮਸ਼ਹੂਰ ਹੋਈ ਇੱਕ ਔਰਤ, ਜਿਹੜੀ ਕਿ ਮੰਦੀ ਸ਼ਬਦਾਵਲੀ ਕਰਕੇ ਵਾਇਰਲ ਹੁੰਦੀ ਸੀ, ਉਸ ਨੂੰ ਰੋਕਿਆ ਜਾਂਦਾ ਰਿਹਾ, ਚੇਤਾਵਨੀਆਂ ਮਿਲੀਆਂ, ਨਹੀਂ ਟਲੀ। ਬਾਅਦ ਵਿੱਚ ਉਸ ਦਾ ਅੰਤ ਕਿਸ ਤਰ੍ਹਾਂ ਹੋਇਆ ਕਿ ਕਤਲ ਹੋ ਜਾਂਦਾ। ਕਤਲ ਹੋਣ ਤੋਂ ਬਾਅਦ ਲਾਸ਼ ਵੀ ਜਿਹੜੀ ਆ ਗਲ ਸੜ ਜਾਂਦੀ ਹੈ। ਉਸ ਮਾਮਲੇ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਦੇ ਦੋ ਸਾਥੀਆਂ ਦੀ ਗ੍ਰਿਫਤਾਰੀ ਹੋਈ ਹੈ ਔਰ ਅੰਮ੍ਰਿਤਪਾਲ ਮਹਿਰੋਂ ਨੂੰ ਵੀ ਬਠਿੰਡਾ ਪੁਲਿਸ ਨੇ ਕਿਹਾ ਕਿ ਅਸੀਂ ਗ੍ਰਿਫਤਾਰ ਜਲਦੀ ਕਰ ਲਵਾਂਗੇ ਕਿਉਂਕਿ ਜ਼ਿੰਮੇਵਾਰੀ ਚੁੱਕ ਲਈ ਗਈ ਹੈ। ਸੋਸ਼ਲ ਮੀਡੀਆ ਦੇ ਵਿੱਚ ਇਹ ਪਹਿਲੀ ਘਟਨਾ ਹੈ ਜਾਂ ਇਹ ਆਖਰੀ ਹੀ ਉਹ ਨਿਬੜੇਗੀ, ਕੀ ਅੱਗੇ ਨਹੀਂ ਹੋਵੇਗਾ ਇਸ ਤਰ੍ਹਾਂ? ਕੀ ਕੀਤਾ ਜਾਵੇ ਕਿ ਸੋਸ਼ਲ ਮੀਡੀਆ ਨੂੰ ਸਹੀ ਪਾਸੇ ਵਰਤਣ ਦੇ ਵਿੱਚ ਸਾਨੂੰ ਕੰਮ ਕਰਨਾ ਚਾਹੀਦਾ, ਇਸ ਬਾਰੇ ਗੱਲ ਕਰਾਂਗੇ। ਸੀਪੀਐਮ ਦੇ ਸੂਬਾ ਸਕੱਤਰ Comrade Sukhwinder Sekhon ਜੀ ਸਾਡੇ ਨਾਲ ਨੇ। ਸੇਖੋਂ ਸਾਹਿਬ, ਸਭ ਤੋਂ ਪਹਿਲਾਂ ਤਾਂ ਇੱਕ ਹਾਦਸੇ ਦੀ ਅਸੀਂ ਗੱਲ ਕਰੀਏ, ਇਸ ਤਰ੍ਹਾਂ ਦਾ ਹਾਦਸਾ ਇਹ ਪਹਿਲਾ ਨਹੀਂ ਹੈ। ਕਦੇ ਰੇਲ ਹਾਦਸਾ ਹੋ ਜਾਂਦਾ ਕੀਮਤੀ ਜਾਨਾਂ, ਕਦੇ ਸੜਕੀ ਦੁਰਘਟਨਾਵਾਂ, ਤੇ ਹੁਣ ਇਹ ਪਲੇਨ ਕ੍ਰੈਸ਼ ਹੋਇਆ, ਕੀਮਤੀ ਜਾਨਾਂ ਚਲੀਆਂ ਗਈਆਂ। ਤੁਸੀਂ ਕੀ ਸਮਝਦੇ ਹੋ ਇਸ ਘਟਨਾ ਨੂੰ, ਤੁਸੀਂ ਕਿਵੇਂ ਵਿਖਿਆਨ ਕਰਦੇ ਹੋ?
ਇਹਦੇ 'ਚ ਸੰਦੀਪ ਜੀ, ਸਭ ਤੋਂ ਜਿਹੜਾ ਪਹਿਲਾ ਸਵਾਲ ਹੈ ਤੁਹਾਡਾ, ਜਿਹੜਾ ਨਿੱਜੀਕਰਨ ਦੀ ਜਿਹੜੀ ਦੌੜ ਲੱਗੀ ਆ ਸਰਕਾਰ ਦੀ, ਇਹ ਨਿੱਜੀਕਰਨ ਦਾ ਨਤੀਜਾ ਹੀ ਹੈ, ਕਿਉਂਕਿ ਹੁਣ ਏਅਰ ਇੰਡੀਆ ਨੈਸ਼ਨਲਾਈਜ਼ ਹੋਣ ਤੋਂ ਪਹਿਲਾਂ ਵੀ ਟਾਟਿਆਂ ਕੋਲੇ ਸੀ ਅਤੇ ਹੁਣ ਵੀ ਉਹ ਵਾਪਸ ਟਾਟਿਆਂ ਕੋਲੇ ਚਲਿਆ ਗਿਆ ਅਤੇ ਮਾਲਕੀ ਟਾਟਾ ਗਰੁੱਪ ਕੋਲੇ ਆ।
ਨਿੱਜੀ ਜਿਹੜੇ ਵੀ ਕਾਰੋਬਾਰ ਕਰਦੇ ਆ, ਉਹਨਾਂ ਦਾ ਮੁੱਖ ਮਨਾ ਮਤਲਬ ਜਿਹੜਾ ਮਨੋਰਥ ਆ, ਉਹ ਮੁਨਾਫੇ ਨਾਲ ਜੁੜਿਆ ਹੁੰਦਾ। ਉਹਨਾਂ ਦਾ ਮੁੱਖ ਮਨੋਰਥ ਲੋਕਾਂ ਨੂੰ ਸੁਵਿਧਾਵਾਂ ਪ੍ਰਦਾਨ ਕਰਨਾ ਨਹੀਂ, ਸਿਰਫ ਲੁੱਟ ਤੇ ਵੱਧ ਤੋਂ ਵੱਧ ਮੁਨਾਫਾ ਕਿਵੇਂ ਕਮਾਉਣਾ, ਉਹਦਾ ਨਤੀਜਾ ਹੈ। ਇੰਨੇ ਸਾਲ ਪੁਰਾਣਾ ਜਹਾਜ਼ ਇੰਨੀ ਖਸਤਾ ਹਾਲਤ ਦੇ ਵਿੱਚ, ਮਤਲਬ ਉਹਦਾ ਜਦੋਂ ਬਾਰ-ਬਾਰ ਜਿਹੜਾ ਪਾਇਲਟ ਆ ਉਹ ਕਹਿ ਰਿਹਾ ਵੀ ਇਹ ਖਤਰੇ 'ਚ ਉੱਡਣ ਤੋਂ ਤੁਰੰਤ ਬਾਅਦ, ਤਾਂ ਉਹਦਾ ਪ੍ਰਬੰਧ ਵੀ ਨਹੀਂ ਕਰ ਸਕੀ ਹੈ ਜਿਹੜੀ ਅਥਾਰਟੀ ਹੈ। ਉਹਨਾਂ ਦੀ ਇੱਕ ਡਿਊਟੀ ਬਣਦੀ ਆ ਵੀ ਉਹਨੂੰ ਉੜਨ ਹੀ ਕਿਉਂ ਦਿੱਤਾ ਗਿਆ। ਏਅਰਪੋਰਟ ਅਥਾਰਟੀ ਦੀ ਇੱਕ ਰਿਸਪੋਂਸੀਬਿਲਟੀ ਸੀ ਉਹਨੂੰ ਸਾਰਾ ਚੈੱਕਅਪ ਤੋਂ ਬਾਅਦ ਕੌਣ ਕੌਣ ਕੀ ਕੀ ਆ, ਉਹਦੀ ਹਾਈ ਲੈਵਲ 'ਤੇ ਇਨਕੁਆਇਰੀ ਹੋਣੀ ਚਾਹੀਦੀ ਹੈ। ਇਨਕੁਆਇਰੀ ਤੋਂ ਬਾਅਦ ਜਿਹੜੀ ਅਥਾਰਟੀ ਇਸ ਗੱਲ ਲਈ ਜ਼ਿੰਮੇਵਾਰ ਆ, ਉਹਨੂੰ ਮਿਸਾਲੀ ਸਜ਼ਾ ਵੀ ਮਿਲਣੀ ਚਾਹੀਦੀ ਹੈ।
ਤੁਹਾਨੂੰ ਇਹ ਲੱਗਦਾ ਹੈ ਕਿ ਇਸ ਘਟਨਾ ਨੂੰ ਵਾਪਰਨ ਤੋਂ ਬਚਾਇਆ ਜਾ ਸਕਦਾ ਸੀ ਕੀਮਤੀ ਜਾਨਾਂ ਨੂੰ, ਕਿਸ ਤਰ੍ਹਾਂ ਨਹੀਂ ਹੋ ਸਕਦੀਆਂ ਘਟਨਾਵਾਂ?
ਹਾਂ, ਬਚਾਇਆ ਜਾ ਸਕਦਾ ਸੀ ਜੇ ਤੁਸੀਂ ਸਾਰੇ ਜਿਹੜੇ ਨੋਰਮਜ ਨੇ ਉਹਨੂੰ ਫਾਲੋ ਕਰੋ। ਇਹ ਮਤਲਬ ਜੇ ਟੋਟਲ ਨੋਰਮਜ ਜਿਹੜੇ ਹੈ ਫਲਾਈਟ 'ਤੇ ਉੱਡਣ ਤੋਂ ਪਹਿਲਾਂ ਉਹਨਾਂ ਨੂੰ ਪ੍ਰੋਪਰ ਫਾਲੋ ਕੀਤਾ ਗਿਆ ਹੁੰਦਾ, ਮੇਰਾ ਖਿਆਲ ਹੈ ਵੱਡਾ ਹਾਦਸਾ ਟਲ ਸਕਦਾ ਸੀ। ਇਹਦੇ ਲਈ ਤਾਂ ਹੁਣ ਕੇਂਦਰ ਸਰਕਾਰ ਹੀ ਜਵਾਬਦੇਹ ਹੈ, ਜਦੋਂ ਬੜੀ ਤੇਜ਼ੀ ਨਾਲ ਹਰ ਕਾਸੇ ਨੂੰ ਉਹ ਨਿੱਜੀ ਹੱਥਾਂ 'ਚ ਹੋੜ ਲੱਗੀ ਹੋਈ ਆ, ਉਹਨਾਂ ਨੂੰ ਸੰਭਾਲ ਦਿਓ ਸਾਰਾ ਕੁਛ ਭਾਰਤ ਨੂੰ ਨਿੱਜੀ ਹੱਥਾਂ ਦੇ ਅੰਦਰ। ਅਤੇ ਜਿਹੜਾ ਪਬਲਿਕ ਸੈਕਟਰ ਆ, ਜਦੋਂ ਤੁਸੀਂ ਉਹਦੀ ਤਬਾਹੀ ਕਰਨੀ ਹੈ ਤਾਂ ਉਹਦੇ ਰਿਜ਼ਲਟ ਇਹੀ ਨਿਕਲਣੇ ਆ ਜਿਹੜਾ ਅੱਜ ਸਾਡੇ ਸਾਹਮਣੇ ਹੈ।
ਜਦੋਂ ਇਹ ਹਾਦਸਾ ਵਾਪਰਿਆ, ਕਈ ਤਰ੍ਹਾਂ ਦੀਆਂ ਜਿਹੜੀਆਂ ਮੀਡੀਆ ਰਿਪੋਰਟਾਂ ਵਿੱਚ ਗੱਲਾਂ ਸਾਹਮਣੇ ਆਈਆਂ ਨੇ। ਕਈ ਲੋਕਾਂ ਨੇ ਆਪਣੀਆਂ ਪੁਰਾਣੀਆਂ ਪਾਈਆਂ ਵੀਡੀਓ ਨੂੰ ਦੁਬਾਰਾ ਪਾਇਆ, ਅਪਲੋਡ ਕੀਤਾ ਕਿ ਆਹ ਦੇਖੋ, ਅਸੀਂ ਤਾਂ ਪਹਿਲਾਂ ਹੀ ਚੇਤਾਵਨੀ ਦਿੱਤੀ ਸੀ ਕਿ ਇੱਥੇ ਇੱਥੇ ਚੀਜ਼ਾਂ ਠੀਕ ਹੋਣ ਵਾਲੀਆਂ ਨੇ। ਕਈ ਹੋਰ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ, ਕੋਈ ਕਿਸੇ ਤਰ੍ਹਾਂ ਦੀਆਂ, ਕੋਈ ਕਹਿੰਦਾ ਕਿ ਇਸ ਤਰ੍ਹਾਂ ਦੇ ਹਾਦਸੇ ਹੁਣ ਸਰਕਾਰਾਂ ਦੇ ਜਾਂ ਅਥਾਰਟੀ ਦੇ ਹੱਥ 'ਚ ਨਹੀਂ ਹੁੰਦੇ, ਇਹ ਤਾਂ ਮਸ਼ੀਨਰੀ ਚੱਲਦੀ ਹੈ, ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ।
ਦੇਖੋ, ਸਰਕਾਰਾਂ 'ਤੇ ਜਿਹੜੀ ਅਥਾਰਟੀ ਆ ਉਹਦੀ ਮੁੱਖ ਰਿਸਪੋਂਸੀਬਿਲਟੀ ਹੁੰਦੀ ਹੈ। ਜਦੋਂ ਤੁਸੀਂ ਏਅਰ ਸਪੇਸ ਦੇ ਵਿੱਚ ਜਾਣਾ, ਬਹੁਤ ਵੱਡਾ ਮਤਲਬ ਰਿਸਕ ਨਹੀਂ ਤੁਸੀਂ ਲੈ ਸਕਦੇ। ਉਹ ਰਿਸਕ ਨੂੰ ਕੰਟਰੋਲ ਕਰਨਾ ਤਾਂ ਸਰਕਾਰਾਂ ਦੀ ਅਤੇ ਅਥਾਰਟੀਜ਼ ਦੀ ਜ਼ਿੰਮੇਵਾਰੀ ਹੈ, ਉਸ ਜ਼ਿੰਮੇਵਾਰੀ ਤੋਂ ਕੋਈ ਨਹੀਂ ਦੌੜ ਸਕਦਾ। ਜਿਹੜਾ ਵੀ ਪਹਿਲਾਂ ਚੇਤਾਵਨੀ ਦਿੱਤੀ, ਇਹ ਸਾਰਾ ਕੁਛ ਕੀਤਾ, ਉਹਦੇ 'ਚ ਮੈਂ ਸਭ ਤੋਂ ਪਹਿਲਾਂ ਹੀ ਇਹ ਗੱਲ ਕਹਿ ਚੁੱਕਿਆ ਹਾਂ ਵੀ ਸਰਕਾਰ ਜਿਹੜੀ ਹੈ ਜਿਸ ਤਰਫ ਨੂੰ ਜਾ ਰਹੀ ਹੈ ਉਹ 'ਚ ਲੋਕ ਸੇਵਾ ਦੀ ਭਾਵਨਾ ਨਹੀਂ ਹੈ, ਲੋਕਾਂ ਦੀਆਂ ਮਤਲਬ ਜੇਬਾਂ ਕੱਟਣ ਦੀ ਜਾਂ ਉਹਨਾਂ ਤੋਂ ਮੁਨਾਫਾ ਕਿੱਦਾਂ ਕਮਾਉਣਾ ਹੈ, ਇਹ ਜਦੋਂ ਭਾਵਨਾ ਹੋਵੇ ਤਾਂ ਫਿਰ ਉਹ ਲੋਕਾਂ ਨੂੰ ਸੁਵਿਧਾ ਨਹੀਂ ਮਿਲ ਸਕਦੀ।
ਇਸ ਤਰ੍ਹਾਂ ਪਹਿਲਾਂ ਵੀ ਆਪਾਂ ਦੇਖਿਆ ਕਿ ਪਿਛਲੇ ਸਾਲ ਰੇਲ ਦੇ ਦੋ ਵੱਡੇ ਹਾਦਸੇ ਵਾਪਰੇ। ਇੱਕ ਤਾਂ ਬਹੁਤ ਵੱਡਾ ਸੀ ਕਿ ਕਿੰਨੀਆਂ ਹੀ ਕੀਮਤੀ ਜਾਨਾਂ ਸੈਂਕੜੇ ਦੇ ਕਰੀਬ ਵੱਧ ਚਲੀਆਂ ਗਈਆਂ। ਇਹ ਸਾਰੀਆਂ ਚੀਜ਼ਾਂ ਹੁਣ ਰੇਲਵੇ ਤਾਂ ਸਰਕਾਰ ਕੋਲ ਹੈ ਨਾ, ਉਹ ਤਾਂ ਹਾਲੇ ਨਿੱਜੀਕਰਨ ਹੱਥਾਂ 'ਚ ਨਹੀਂ ਗਿਆ, ਉੱਥੇ ਵੀ ਇਸ ਤਰ੍ਹਾਂ ਦੇ ਹਾਦਸੇ।
ਉਹਦੇ 'ਚ ਵੀ ਤੁਸੀਂ ਸਮਝਣ ਦਾ ਯਤਨ ਕਰੋ, ਰੇਲ ਦਾ ਵੱਡਾ ਹਿੱਸਾ ਜਿਹੜਾ ਉਹ ਨਿੱਜੀ ਹੱਥਾਂ ਦੇ ਵਿੱਚ ਚਲਾ ਗਿਆ ਹੈ, ਉਹਨੂੰ ਵੀ ਅਡਾਨੀ ਨੂੰ ਹੈਂਡਓਵਰ ਕਰ ਚੁੱਕੀ ਆ ਸਰਕਾਰ, ਬਹੁਤ ਵੱਡਾ ਹਿੱਸਾ। ਉਹਦੇ ਗਾਹਾਂ ਦੇ ਗਾਹਾਂ ਅਜੇ ਰਿਜ਼ਲਟ ਹੋਰ ਆਉਣਗੇ। ਔਰ ਜਿਸ ਲੈਵਲ ਦੀ ਉਹ ਕਹਿੰਦਾ ਵੀ ਇੰਨੀ ਸਪੀਡ ਵਾਲੀ ਚਲਾਉਣੀ ਹੈ, ਉਨੀ ਸਪੀਡ ਵਾਲੀਆਂ ਅਜੇ ਸਾਡੇ ਕੋਲੇ ਰੇਲਵੇ ਲਾਈਨ ਜਿਹੜੀਆਂ ਅਵੇਲੇਬਲ ਨਹੀਂ ਹੈਗੀਆਂ। ਜਿਹੜੀ ਬਹੁਤ ਫਾਸਟ ਟ੍ਰੇਨ ਚਲਾਉਣੀ ਚਾਹੁੰਦੇ, ਉਹਦੇ ਲਈ ਬਹੁਤ ਮਜ਼ਬੂਤ ਤੁਹਾਡਾ ਰੇਲਵੇ ਟਰੈਕ ਚਾਹੀਦਾ, ਅਤੇ ਉਹਦੇ ਵਾਸਤੇ ਸਰਕਾਰ ਯਤਨ ਕਰਨਾ ਚਾਹੀਦਾ ਇਸ ਨੂੰ। ਪਰ ਜੇ ਸਾਰਾ ਕੁਝ ਤੁਸੀਂ ਪ੍ਰਾਈਵੇਟਾਂ ਨੂੰ ਹੈਂਡਓਵਰ ਕਰ ਦੇਣਾ ਹੈ, ਉਹਦੇ ਨਾਲ ਤੁਸੀਂ ਦੇਖ ਰਹੇ ਹੋ ਵੀ ਰੇਲ ਦੇ ਅੰਦਰ, ਟਿਕਟਾਂ ਦੇ ਅੰਦਰ ਆਮ ਯਾਤਰੀ ਵਾਸਤੇ ਲੁੱਟ ਹੀ ਵਧੀ ਹੈ। ਉਹਦੇ 'ਚ ਕੋਈ ਲੋਕਾਂ ਦੀ ਸੇਵਾ ਵਾਲਾ ਤਾਂ ਮਾਮਲਾ ਨਹੀਂ ਹੋਇਆ ਹੈ ਮੇਰੇ ਖਿਆਲ 'ਚ, ਜਿੰਨਾ ਵੀ ਅਸੀਂ ਵੀ ਰੇਲ 'ਚ ਸਫ਼ਰ ਕਰਦੇ ਹਾਂ ਅਤੇ ਉਹਦੇ 'ਚ ਪਹਿਲਾਂ ਨਾਲੋਂ ਜ਼ਿਆਦਾ ਲੋਕਾਂ ਦੀ ਜੇਬ ਆ ਜਿਹੜੀ ਉਹ 'ਤੇ ਬੋਝ ਪਿਆ ਹੈ।
ਇੱਕ ਪਾਸੇ ਚਲੋ ਇਹ ਵੱਡਾ ਗੰਭੀਰ ਮਸਲਾ ਦੇਖਦੇ ਤੇ ਸਰਕਾਰ ਕੀ ਕਰਦੀ ਹੈ। ਇੱਕ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਨੂੰ ਲੈ ਕੇ ਇੱਕ ਵਰਤੋਂਕਾਰ ਸੀ kamal kaur ਭਾਬੀ ਨਾਮ ਦਾ ਪੇਜ, ਉਹ ਜਿਹੜੀ ਕੰਚਨ ਕੁਮਾਰੀ, ਉਹ ਬੀਬੀ ਦੀਆਂ ਰੀਲਾਂ ਜਾਂ ਵੀਡੀਓ ਇਸ ਤਰ੍ਹਾਂ ਦੀਆਂ ਸੀ ਜਿਨ੍ਹਾਂ ਤੇ ਇਤਰਾਜ਼ਯੋਗ ਸ਼ਬਦਾਵਲੀ ਹੁੰਦੀ ਸੀ, ਉਹ ਬਰਦਾਸ਼ਤ ਨਹੀਂ ਕੀਤੀ ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਔਰ ਉਸਦੇ ਸਾਥੀਆਂ ਨੇ ਉਸ ਦਾ ਜਿਹੜਾ ਆ ਕਤਲ ਕਰਾਉਣ ਦੇ ਵਿੱਚ ਨਾਮ ਆ ਰਿਹਾ ਔਰ ਦੋ ਜਣਿਆਂ ਦੀ ਗ੍ਰਿਫਤਾਰੀ ਵੀ ਹੋਈ ਹੈ। ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਤੁਸੀਂ ਕੀ ਸਮਝਦੇ ਹੋ? ਸੋਸ਼ਲ ਮੀਡੀਆ ਦੇ ਉੱਤੇ ਕੀ ਸਾਰਿਆਂ ਦੀ ਮਨਮਰਜ਼ੀ ਦੇ ਮੁਤਾਬਕ ਜੋ ਕੋਈ ਪਾਉਂਦਾ ਹੈ, ਵੇਖੇ ਨਾ ਵੇਖੇ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ, ਤੁਸੀਂ ਕੀ ਸਮਝਦੇ ਹੋ?
ਉਹਦੇ 'ਚ ਮੈਂ ਇਹ ਸਮਝਦਾ ਹਾਂ ਵੀ ਸਮੁੱਚੇ ਰੂਪ ਦੇ ਵਿੱਚ ਸਮਾਜ ਦੇ ਵਿੱਚ ਇੱਕ ਗਿਰਾਵਟ ਆ ਰਹੀ ਹੈ। ਉਸ ਗਿਰਾਵਟ ਦਾ ਨਤੀਜਾ ਹੈ ਜਦੋਂ ਸਮਾਜ 'ਚ ਜਿਹੜੀਆਂ ਕਦਰਾਂ ਕੀਮਤਾਂ ਨੇ ਉਹਨੂੰ ਛੱਡ ਕੇ ਸਿਰਫ ਪੈਸੇ ਦੀ ਹੋੜ ਲੱਗੀ ਹੋਵੇ, ਪੈਸੇ ਲਈ ਭਾਵੇਂ ਮਤਲਬ ਨੰਗੇਜ ਆਪਣੇ ਆਪ ਨੂੰ ਪੇਸ਼ ਕਰਨਾ ਜਾਂ ਗਲਤ ਮਤਲਬ ਕਮੈਂਟਸ ਪੇਸ਼ ਕਰਕੇ ਆਪਣੀ ਪਬਲਿਸਿਟੀ ਹਾਸਲ ਕਰਨਾ, ਇਹ ਇੱਕ ਹੋੜ ਜਿਹੜੀ ਲੱਗੀ ਹੋਈ ਆ, ਉਹਦੇ ਨਤੀਜੇ ਵਜੋਂ ਇਹ ਇੱਕ ਵੱਡੀ ਜਿਹੜੀ ਘਟਨਾ ਘਟੀ ਹੈ। ਸੋ ਸਮਾਜ ਨੂੰ ਇੱਕ ਚੰਗੀਆਂ ਬਿਹਤਰੀਨ ਜਿਹੜੀਆਂ ਕਦਰਾਂ ਕੀਮਤਾਂ ਨੇ ਸਾਡੀਆਂ ਭਾਰਤੀ ਸਮਾਜ ਦੀਆਂ, ਪੰਜਾਬ ਦੇ ਸਮਾਜ ਦੀਆਂ, ਉਹਦੇ ਤੋਂ ਜਾਗਰਤ ਹੋਣ ਦੀ ਲੋੜ ਆ, ਨਵੀਂ ਪੀੜ੍ਹੀ ਨੂੰ ਇਹ ਸਮਝਾਉਣ ਦੀ ਲੋੜ ਹੈ। ਇਕੱਲਾ ਇਹ ਨਹੀਂ ਹੈ ਵੀ ਮੋਬਾਈਲ ਤੁਹਾਡੇ ਹੱਥ 'ਚ ਆ ਗਿਆ, ਸੋਸ਼ਲ ਮੀਡੀਆ 'ਤੇ ਜੋ ਤੁਹਾਡੇ ਮੂੰਹ 'ਚ ਆਇਆ ਉਹ ਬੋਲੀ ਜਾਓ। ਇਹ ਸਮਾਜ ਵਾਸਤੇ ਬਹੁਤ ਹੀ ਇੱਕ ਘਾਤਕ ਕੰਮ ਹੈ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਚੱਲ ਰਿਹਾ।
ਇਹਨੂੰ ਕੰਟਰੋਲ ਕਰਨ ਦੀ ਜਦੋਂ ਗੱਲ ਆਉਂਦੀ ਹੈ ਨਾ, ਕੁਝ ਲੋਕ ਕਹਿ ਰਹੇ ਆ ਕਿ ਅੰਮ੍ਰਿਤਪਾਲ ਮਹਿਰੋਂ ਨੇ ਚੰਗਾ ਕੀਤਾ, ਗੰਦ ਖਤਮ ਕਰਨ ਲਈ ਇਹੋ ਜਿਹੇ ਕਦਮ ਚੱਕਣੇ ਪੈਣਗੇ। ਕੁਝ ਲੋਕ ਕਹਿੰਦੇ ਆ ਕਿ ਇਹ ਥੋੜ੍ਹੀ ਹੈ ਕਿ ਕਤਲ ਨਾਲ ਮਸਲਾ ਹੱਲ ਹੋਣਾ ਹੈ, ਤਾਂ ਸਮੁੱਚੇ ਰੂਪ 'ਚ ਹੱਲ ਕਰਨ ਦੀ ਲੋੜ ਹੈ। ਤੁਹਾਨੂੰ ਕੀ ਲੱਗਦਾ, ਅੰਮ੍ਰਿਤਪਾਲ ਮਹਿਰੋਂ ਦਾ ਚੁੱਕਿਆ ਕਦਮ ਠੀਕ ਹੈ, ਵਾਜਬ ਹੈ, ਜਾਂ ਫਿਰ ਕੋਈ ਹੋਰ ਤਰੀਕਾ ਹੋਣਾ ਚਾਹੀਦਾ?
ਦੇਖੋ, ਇਹਦੇ 'ਚ ਮੈਂ ਇਹਨੂੰ ਹੋਰ ਥੋੜ੍ਹਾ ਵਾਸਟ ਰੂਪ 'ਚ ਕਹਿਣਾ ਚਾਹੁੰਦਾ। ਅਸਲ 'ਚ ਸਮਾਜ ਦੇ ਅੰਦਰ ਜਿਹੜੀਆਂ ਦੁਨੀਆ ਦੀਆਂ ਲੁਟੇਰੀਆਂ ਜਮਾਤਾਂ ਨੇ, ਵੱਡੇ ਜਿਹੜੇ ਧਨਾਢ ਲੋਕ ਨੇ, ਉਹ ਲੋਕਾਂ ਨੂੰ, ਸਮਾਜ ਨੂੰ ਵੰਡ ਦੇਣਾ ਚਾਹੁੰਦੇ ਨੇ ਵਿਅਕਤੀਵਾਦੀ ਤੌਰ ਦੇ ਉੱਤੇ। ਉਹ ਜਿਹੜਾ ਵੰਡ ਦੇਣ ਦਾ ਉਹਨਾਂ ਦਾ ਨਿਸ਼ਾਨਾ ਹੈ, ਉਹ ਉਹਦੇ 'ਚ ਤਾਂ ਉਹਨਾਂ ਦੀ ਪੂਰਤੀ ਹੋ ਰਹੀ ਆ, ਕਿਉਂਕਿ ਸਮਾਜ ਵੰਡਿਆ ਗਿਆ ਅਤੇ ਸਮਾਜ ਜਦੋਂ ਵੰਡਿਆ ਗਿਆ ਤਾਂ ਸਮਾਜ ਦੀ, ਸਮੂਹ ਦੀ ਆਉਣ ਵਾਲੇ ਫਿਊਚਰ ਦੀ ਗੱਲ ਨਹੀਂ ਕਰਦਾ, ਉਹ ਸਿਰਫ ਵਿਅਕਤੀ ਵਿਅਕਤੀ ਦੇ ਤੌਰ 'ਤੇ ਸੋਚ ਰਿਹਾ ਅਤੇ ਉਹਦੇ ਨਾਲ ਬਹੁਤ ਸਾਰੇ ਜਿਹੜੀਆਂ ਸਮੱਸਿਆਵਾਂ ਪੈਦਾ ਹੋ ਰਹੀਆਂ। ਜਿੱਥੋਂ ਤੱਕ ਇਹ ਸਵਾਲ ਹੈ ਬਈ ਮਰਡਰ ਨਾਲ ਇਹ ਮਸਲੇ ਦਾ ਹੱਲ ਹੋਣਾ, ਇਹ ਬਿਲਕੁਲ ਦਰੁਸਤ ਨਹੀਂ ਹੈ ਵੀ ਇੱਕ ਤੁਸੀਂ ਇੰਡੀਵਿਜੂਅਲ ਤੌਰ 'ਤੇ ਕਿਸੇ ਦਾ ਕਤਲ ਕਰਕੇ ਕਹੋ ਵੀ ਇਹ ਸਾਰਾ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਗੰਦ ਪਰੋਸਿਆ ਜਾ ਰਿਹਾ, ਲੱਚਰਤਾ ਪਰੋਸੀ ਜਾ ਰਹੀ ਆ, ਵੀ ਇਹ ਕਤਲ ਹੋਣ ਨਾਲ ਇਹਦੀ ਸਮਾਪਤੀ ਹੋ ਜੂ, ਮੈਂ ਨਹੀਂ ਸਮਝਦਾ। ਇਹ ਮਤਲਬ ਮੂਰਖਤਾ ਵਾਲੀ ਗੱਲ ਹੈ, ਇਹ ਸੰਭਵ ਨਹੀਂ ਹੈ।
ਫਿਰ ਸੋਲਿਊਸ਼ਨ ਕਿੱਥੇ ਪਿਆ?
ਵੀ
ਸੋਲਿਊਸ਼ਨ ਕੀ ਹੈ?
ਸੋਲੂਸ਼ਨ ਤਾਂ ਅਸਲ 'ਚ ਲੋਕਾਂ ਨੂੰ ਜਿਹੜੀ ਸਮਝਣ ਦੀ ਲੋੜ ਆ, ਅੱਜ ਲਤਾੜੇ ਲੋਕ ਨੇ, ਗਰੀਬ ਲੋਕ ਨੇ, ਉਹਨਾਂ ਨੂੰ ਇਹ ਸਮਝਣ ਦੀ ਲੋੜ ਆ ਵੀ ਅਸੀਂ ਇਸ ਦੇ ਵਿੱਚੋਂ ਕਿਵੇਂ ਉੱਭਰ ਸਕਦੇ ਹਾਂ। ਦੇਖੋ, ਇਹ ਤਾਂ ਆ ਗਿਆ, ਅਗਲਾ ਨੇ ਤਾਂ ਆਪਣਾ ਜਿਹੜਾ ਕਹਿੰਦੇ ਹੁੰਦੇ ਆਸਤਰ ਛੱਡਣਾ ਸੀ ਉਹ ਛੱਡ ਦਿੱਤਾ, ਉਹ ਆਪਣਾ ਆਸਤਰ ਛੱਡਣ 'ਚ ਸਫਲ ਰਹੇ ਨੇ। ਸੁਸਾਇਟੀ ਸਾਡੀ ਡਿਵੀਜ਼ਨ 'ਚ ਬਹੁਤ ਹੋ ਗਈ ਹੈ। ਜਿਹੜੀ ਸੁਸਾਇਟੀ ਡਿਵੀਜ਼ਨ 'ਚ ਹੋਈ ਆ, ਉਹਦਾ ਨਤੀਜਾ ਇਹ ਨਿਕਲ ਰਿਹਾ ਵੀ ਸਾਡੀ ਜਵਾਨੀ ਆ ਜਿਹੜੀ ਨਵੀਂ ਜਿਹੜੀ ਪੀੜ੍ਹੀ ਆ, ਉਹ ਬਹੁਤ ਜਲਦੀ ਮਤਲਬ ਪੈਸੇ ਦੀ ਹੋੜ ਲੱਗੀ ਆ, ਜਲਦੀ ਬਹੁਤ ਉੱਚਾ ਜਾਣ ਦੀ ਉਹਨਾਂ 'ਚ ਲੱਗਿਆ ਹੋਇਆ, ਉਹਦੇ ਰਿਜ਼ਲਟ ਉਹ ਬਹੁਤ ਗਲਤ ਨਤੀਜਿਆਂ ਦੇ ਵਿੱਚ ਨਿਕਲਦੇ ਨੇ। ਹੁਣ ਜਿਵੇਂ ਪਿਛਲੇ ਦਿਨੀ ਉਹ ਯੂਟਿਊਬਰ ਆਏ, ਉਹ ਆਪਣੇ ਵਿਊਜ਼ ਵਧਾਉਣ ਦੇ ਚੱਕਰ 'ਚ ਤੇ ਮੁੜ ਕੇ ਉਹ I S I ਦੇ ਜਾਲ 'ਚ ਵੀ ਫਸ ਜਾਂਦੇ ਨੇ, ਇਹ ਵੀ ਸਾਹਮਣੇ ਆਇਆ। ਮਤਲਬ ਜੇ ਤੁਸੀਂ ਕਿਸੇ ਚੀਜ਼ ਦੀ ਮਤਲਬ ਇੱਕ ਸੀਮਾ ਹੈ, ਉਹ ਜੇ ਚੀ ਸੀਮਾ ਤੁਸੀਂ ਕ੍ਰੋਸ ਕਰੋਗੇ, ਲਾਜ਼ਮੀ ਤੌਰ ਦੇ ਉੱਤੇ ਐਕਸੀਡੈਂਟ ਤਾਂ ਤੈਅ ਹੈ।
ਜਿਵੇਂ ਤੁਸੀਂ ਦੱਸਿਆ ਸੋਸ਼ਲ ਮੀਡੀਆ ਦੀ ਵਰਤੋਂ ਤੁਸੀਂ ਵੀ ਕਰਦੇ ਹੋਵੋਗੇ, ਤੁਸੀਂ ਇਹ ਚੀਜ਼ਾਂ ਦੇਖਦੇ ਹੋ ਤਾਂ ਹੀ ਐਨਾਲਿਸਿਸ ਕਰ ਪਾ ਰਹੇ ਹੋ ਕਿ ਕਿਵੇਂ ਕਿਵੇਂ ਹੋੜ ਲੱਗੀ ਆ, ਕਾਲ ਦੇ ਵਿੱਚ ਕੀ ਕੀ ਕਰ ਜਾਂਦੇ ਆ। ਤੁਸੀਂ ਖੁਦ ਜਦੋਂ ਕੋਈ ਚੰਗੀ ਤੇ ਸਿਆਣੀ ਗੱਲ ਕਰਦੇ ਹੋ ਕਿ ਇਸ ਤਰ੍ਹਾਂ ਹੋਣਾ ਚਾਹੀਦਾ, ਉਹਨੂੰ ਦੇਖਣ ਵਾਲਿਆਂ ਦੀ ਗਿਣਤੀ ਵੀ ਲੋਕੀ ਫਿਰ ਬਹਾਨਾ ਲਾਉਂਦੇ ਆ ਨਾ ਕਿ ਘੱਟ ਆ, ਅਸੀਂ ਕੋਈ ਚੱਕਵੀਂ ਗੱਲ ਨਹੀਂ ਕਰਦੇ, ਸਾਨੂੰ ਦੇਖਦਾ ਕੋਈ ਨਹੀਂ।
ਦੇਖੋ, ਮੈਂ ਇਹ ਸਮਝਦਾ ਵੀ ਵੀ ਜੇ ਦੇਖਦਾ ਨਹੀਂ ਹੈ, ਇਹਦਾ ਮਤਲਬ ਇਹ ਨਹੀਂ ਹੈ ਵੀ ਤੁਸੀਂ ਗਲਤ ਰਸਤੇ 'ਤੇ ਤੁਰ ਜਾਣਾ।
ਤੇ ਮੈਂ ਜਦੋਂ ਵੀ ਬੋਲਦਾ ਹਾਂ ਮੀਡੀਆ ਦੇ ਰਾਹੀਂ, ਜੋ ਮੈਂ ਗੱਲ ਕਹਿਣਾ ਤੇ ਹਮੇਸ਼ਾ ਮਤਲਬ ਜੋ ਸਮਾਜ ਦੇ ਹਿੱਤ ਦੀ ਗੱਲ ਆ ਜਾਂ ਸਮਾਜ ਨੂੰ ਜੋ ਵਾਰਾ ਖਾਂਦੀ ਹੈ, ਜੋ ਸਾਡੀ ਡਿਊਟੀ ਹੈ ਇੱਕ ਮਤਲਬ ਲੀਡਰਸ਼ਿਪ ਦੇ ਤੌਰ ਤੇ, ਅਸੀਂ ਉਹ ਆਪਣੀ ਡਿਊਟੀ ਅਦਾ ਕਰਦੇ ਹਾਂ। ਮੈਂ ਨਹੀਂ ਸਮਝਦਾ ਹੈਗਾ ਵੀ ਲੋਕ ਚੰਗੀਆਂ ਗੱਲਾਂ ਨੂੰ ਜਾਂ ਚੰਗਿਆਂ ਗੀਤਾਂ ਨੂੰ ਜਾਂ ਚੰਗੀਆਂ ਫਿਲਮਾਂ ਨੂੰ ਨਹੀਂ ਦੇਖਦੇ। ਦੇਖਣ ਵਾਲਿਆਂ ਦੀ ਉਹਨਾਂ ਦੀ ਗਿਣਤੀ ਬਹੁਤ ਵੱਡੀ ਹੈ, ਐਸੀ ਕੋਈ ਗੱਲ ਨਹੀਂ ਹੈ। ਸਗੋਂ ਉਹਨਾਂ ਨੂੰ ਮਾਣ ਸਨਮਾਨ ਜ਼ਿਆਦਾ ਮਿਲਦਾ ਲੱਚਰਤਾ ਨਾਲੋਂ ਜਾਂ ਅਸ਼ਲੀਲਤਾ ਨਾਲੋਂ। ਸੋ ਮੈਂ ਤਾਂ ਇਹ ਸਮਝਦਾ ਵੀ ਜਿੰਨਾ ਵੀ ਤੁਸੀਂ ਜਿੰਨੀਆਂ ਇੰਟਰਵਿਊਆਂ ਕੀਤੀਆਂ ਨੇ, ਜਦੋਂ ਵੀ ਤੁਸੀਂ ਮੇਰੇ ਕੋਲ ਆਉਂਦੇ ਹੋ ਜਾਂ ਹੋਰ ਵੀ ਚੈਨਲ ਵਾਲੇ ਸਾਥੀ ਆਉਂਦੇ ਆ, ਤੇ ਮੇਰਾ ਤਾਂ ਖਿਆਲ ਨਹੀਂ ਹੈਗਾ ਵੀ ਮੇਰੀ ਗੱਲ ਨੂੰ ਨਾ ਦੇਖਿਆ ਹੋਵੇ ਕਿਸੇ ਨੇ। ਕਮੈਂਟ ਵੀ ਬਥੇਰੇ ਆਉਂਦੇ ਨੇ, ਪਰ ਕਿਸੇ ਨੇ ਬੈਡ ਕਮੈਂਟ ਵੀ ਨਹੀਂ ਕੀਤਾ ਹੈਗਾ। ਕਿਉਂਕਿ ਜਦੋਂ ਤੁਸੀਂ ਸਮਾਜ ਦੇ ਸਮੁੱਚੇ ਰੂਪ ਦੇ ਵਿੱਚ ਬਿਹਤਰੀ ਦੀ ਜਦੋਂ ਗੱਲ ਕਰਨੀ ਆ ਤਾਂ ਸਮਾਜ ਤੁਹਾਨੂੰ ਉਸੇ ਤਰ੍ਹਾਂ ਦੇਖਦਾ ਹੈ।
ਪਰ ਕੁਝ ਨੌਜਵਾਨਾਂ ਦਾ ਅਸੀਂ ਵਰਤੋਂਕਾਰਾਂ ਦਾ ਦੇਖਦੇ ਹਾਂ, ਇਸ ਦੇ ਉੱਤੇ ਕਈ ਪੋਡਕਾਸਟ ਹੁੰਦੇ ਆ, ਡਿਬੇਟ ਵੀ ਹੋ ਜਾਂਦੀਆਂ ਨੇ ਕਿ ਦੇਖੋ ਜੀ ਉਹਦਾ ਆਪਣਾ ਕੰਮ ਹੈ, ਉਹਨੂੰ ਨਹੀਂ ਵੇਖਣਾ ਨਾ ਵੇਖੋ, ਕਾਫੀ ਕੁਛ ਆ ਰਿਹਾ, ਚੰਗਾ ਵੀ ਆ ਰਿਹਾ, ਮਾੜਾ ਵੀ ਆ ਰਿਹਾ, ਤੁਹਾਡਾ ਜਿਹਦੇ 'ਚ ਇੰਟਰਸਟ ਆ ਉਹ ਦੇਖ ਲਓ, ਜਿਹੜਾ ਮਾੜਾ ਬੋਲ ਰਿਹਾ ਆਪੇ ਹਟ ਜੂਗਾ, ਨਾ ਦੇਖੋ। ਇਸ ਤਰ੍ਹਾਂ ਦੀਆਂ ਹੀ ਸਲਾਹਾਂ ਦਿੱਤੀਆਂ ਜਾਂਦੀਆਂ।
ਦੇਖੋ, ਜਿਹੜੇ ਇਸ ਤਰ੍ਹਾਂ ਦੇ ਸਲਾਹਕਾਰ ਨੇ, ਉਹ ਸਲਾਹਕਾਰ ਮਤਲਬ ਸਮਾਜ ਲਈ ਬਿਹਤਰ ਸਲਾਹਕਾਰ ਨਹੀਂ ਹੈਗੇ। ਜਿਹੜੇ ਇਸ ਤਰ੍ਹਾਂ ਦਾ ਮਤਲਬ ਉਹ ਜਿੱਦਾਂ ਹੁੰਦਾ ਨਾ ਬਈ ਇੱਕ ਇਸ਼ੂ ਆਉਂਦਾ ਬਈ ਮੈਂ ਨਿਊਟਰਲ ਹਾਂ ਜੀ, ਅਸਲ ਵਿੱਚ ਉਹ ਨਿਊਟਰਲ ਨਹੀਂ ਹੁੰਦਾ।
ਜੀ,
ਨਿਊਟਰਲ ਨੇ ਮਤਲਬ ਕਿਸੇ ਨਾ ਕਿਸੇ ਪਾਸੇ ਭੁਗਤਣਾ ਹੁੰਦਾ। ਨਿਊਟਰਲ ਮਤਲਬ ਦੁਨੀਆ ਦੇ ਅੰਦਰ ਨਿਊਟਰਲ ਨਾਂ ਦੀ ਕੋਈ ਚੀਜ਼ ਨਹੀਂ ਹੈ।
ਮਤਲਬ ਚੁੱਪ ਵੀ ਕਈਆਂ ਦੇ ਹੱਕ 'ਚ ਭੁਗਤ ਜਾਂਦੀ ਹੈ।
ਮਤਲਬ ਨਿਊਟਰਲ ਨਾਂ ਦੀ ਕੋਈ ਚੀਜ਼ ਨਹੀਂ। ਮਤਲਬ ਮੈਂ ਕਹਾਂ ਮੈਂ ਨਿਊਟਰਲ ਹਾਂ ਜੀ, ਸੰਭਵ ਹੀ ਨਹੀਂ ਹੈ। ਮੈਂ ਇੱਕ ਜਿਹੜੀ ਜਮਾਤ ਆ, ਮੈਂ ਉਹਦੇ ਹਿੱਤਾਂ ਵਾਸਤੇ ਲੜਨ ਦਾ ਮੈਂ ਪ੍ਰਤੀਗਿਆ ਕਰੀ ਹੋਈ ਹੈ। ਜਿਹੜੇ ਮਜ਼ਦੂਰ, ਕਿਸਾਨ, ਕਿਰਤੀ ਲੋਕ ਨੇ, ਜਿਹੜੇ ਦਸਾਂ ਨੌਹਾਂ ਦੀ ਮਿਹਨਤ ਕਰਦੇ ਆ, ਮੈਂ ਉਹਦੇ ਹੱਕ ਵਿੱਚ ਮਤਲਬ ਖੜਨਾ ਹਮੇਸ਼ਾ, ਇਹ ਮੇਰੀ ਡਿਊਟੀ ਹੈ, ਕਿਉਂਕਿ ਮੇਰਾ ਇੱਕ ਮਾਨਸਿਕ ਸਮਝ ਆ, ਮੇਰੀ ਵਿਚਾਰ ਆ ਮੇਰਾ ਇਹ। ਜੇ ਮੈਂ ਕਹਾਂ ਵੀ ਮੈਂ ਫਲਾਨੇ ਥਾਂ ਤੇ ਨਿਊਟਰਲ ਆ, ਨਿਊਟਰਲ ਦਾ ਮਤਲਬ ਠੱਗੀ ਆ ਸਭ ਤੋਂ ਵੱਡੀ, ਮਤਲਬ ਤੁਸੀਂ ਲੋਕਾਂ ਨੂੰ ਧੋਖਾਧੜੀ ਕਰਨਾ ਚਾਹੁੰਦੇ ਹੋ। ਨਿਊਟਰਲ ਕੋਈ ਚੀਜ਼ ਦੁਨੀਆ 'ਚ ਨਹੀਂ ਹੋ ਸਕਦੀ। ਨਿਊਟਰਲ ਦਾ ਮਤਲਬ ਆ ਤੁਸੀਂ ਲੁਟੇਰੇ ਲਈ ਜਾਂ ਮਾੜੇ ਬੰਦਿਆਂ ਵਾਸਤੇ ਜਿਹੜੇ ਸਮਾਜ ਨੂੰ ਗਲਤ ਰਸਤੇ ਨੂੰ ਲੈ ਕੇ ਜਾਣਾ ਚਾਹੁੰਦੇ ਨੇ ਜਾਂ ਲੋਕਾਂ ਨਾਲ ਵਧੀਕੀਆਂ ਹੁੰਦੀਆਂ ਨੇ, ਨਿਊਟਰਲ ਦਾ ਅਰਥ ਹੈ ਵੀ ਤੁਸੀਂ ਉਹਦੀ ਸਪੋਰਟ ਕਰ ਰਹੇ ਹੋ ਕਿਸੇ ਨਾ ਕਿਸੇ ਢੰਗ ਦੇ ਨਾਲ।
ਬਹੁਤ ਸ਼ੁਕਰੀਆ। ਦੋ ਮਸਲਿਆਂ ਦੇ ਉੱਤੇ Comrade Sukhwinder Singh Sekhon ਜੀ ਨੇ ਆਪਣੇ ਵਿਚਾਰ ਸਾਂਝੇ ਕੀਤੇ ਆ। ਤੁਹਾਡਾ ਕੀ ਮੰਨਣਾ? ਆਪਣੇ ਆਪਣੇ ਵਿਚਾਰ ਤੁਸੀਂ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।